ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਵਿਚਾਰ ਕਰਦੇ ਹਾਂ ਕਿ ਮਾਤਾ ਪਿਤਾ ਦਾ ਵਿਵਹਾਰ ਬੱਚਿਆਂ ਦੇ ਨਾਲ ਕੈਸਾ ਹੋਣਾ ਚਾਹੀਦਾ ਹੈ। ਸਮਾਂ ਬੜੀ ਤੇਜ਼ੀ ਨਾਲ ਬਦਲ ਰਿਹਾ ਹੈ। ਪਰਿਵਾਰ ਨੇ ਜਿਹੜੇ ਛੋਟੇ ਹੁੰਦੇ ਜਾ ਰਹੇ ਨੇ, ਸੀਮਤ ਹੁੰਦੇ ਜਾ ਰਹੇ ਨੇ। ਸੋ ਇਸ ਦੌਰ ਦੇ ਵਿੱਚ ਕਿਸੇ ਦੇ ਇੱਕ ਬੱਚਾ, ਕਿਸੇ ਦੇ ਦੋ ਨੇ। ਜ਼ਿਆਦਾਤਰ ਆਪਾਂ ਨੂੰ ਵੇਖਣ ਨੂੰ ਮਿਲਦੇ ਆ ਵੀ ਇੱਕ ਬੱਚਾ ਹੈ। ਸੋ ਮੋਹ ਪਿਆਰ ਦੇ ਵਿੱਚ ਅਸੀਂ ਕਈ ਵਾਰ ਬੱਚਿਆਂ ਦੇ ਨਾਲ ਇਸ ਤਰ੍ਹਾਂ ਦਾ ਵਿਵਹਾਰ ਕਰਦੇ ਹਾਂ ਕਿ ਬੱਚੇ ਸ਼ਾਇਦ ਕਿਤੇ ਨਾ ਕਿਤੇ ਉਹਨਾਂ 'ਚ ਕਮਜ਼ੋਰੀ ਰਹਿ ਜਾਂਦੀ ਹੈ ਜ਼ਿੰਦਗੀ 'ਚ ਅੱਗੇ ਵਧਣ ਤੋਂ। ਪੁਰਾਤਨ ਸਮੇਂ ਦੇ ਵਿੱਚ ਭਾਰਤ ਵਰਸ਼ ਦੀ ਧਰਤੀ 'ਤੇ ਰਿਸ਼ੀ ਹੋਏ ਨੇ ਚਾਣਕਿਆ ਜੀ, ਜਿਨ੍ਹਾਂ ਨੇ ਆਪਣੇ ਗ੍ਰੰਥ ਦੇ ਵਿੱਚ ਇਹ ਕਥਨ ਕੀਤਾ ਹੈ ਕਿ ਪੁੱਤਰਾਂ ਨਾਲ ਮਾਤਾ ਪਿਤਾ ਦਾ ਵਿਵਹਾਰ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ ਹੈ, ਜਾਂ ਕਿੰਨੀ ਉਮਰ ਤੱਕ ਕਿਸ ਤਰ੍ਹਾਂ ਦਾ, ਕਿੰਨੀ ਉਮਰ ਤੱਕ ਕਿਸ ਤਰ੍ਹਾਂ ਦਾ। ਸੋ ਆਪਣੇ ਕਥਨ ਦੇ ਵਿੱਚ ਰਿਸ਼ੀ ਜੀ ਦੱਸਣਾ ਕਰਦੇ ਨੇ, ਉਹ ਕਹਿੰਦੇ ਵੀ ਬਹੁ ਵਿਕਾਰ ਹੈ ਲਾਡ ਮੈਂ, ਤਾੜਨ ਮੈਂ ਅਵਿਕਾਰ। ਕਹਿੰਦੇ ਵੀ ਜਦੋਂ ਅਸੀਂ ਬੱਚਿਆਂ ਦੇ ਨਾਲ ਨਿਰਾ ਸਿਰਫ ਪਿਆਰ ਦਾ ਹੀ ਵਿਵਹਾਰ ਕਰਾਂਗੇ, ਵੀ ਉਹਨਾਂ ਦੀਆਂ ਜਾਇਜ਼ ਨਜਾਇਜ਼ ਮੰਗਾਂ ਨੂੰ ਅਸੀਂ ਪੂਰਾ ਕਰਾਂਗੇ, ਜਾਂ ਉਹ ਜਾਇਜ਼ ਮੰਗਾਂ ਜਿਹੜੀਆਂ ਸਮੇਂ ਤੋਂ ਪਹਿਲਾਂ ਨੇ, ਉਹਨਾਂ ਦੀ ਹਰੇਕ ਗੱਲ ਨੂੰ, ਹਰੇਕ ਜਿੱਦ ਨੂੰ ਅਸੀਂ ਪੂਰੀ ਕਰਾਂਗੇ, ਉੱਥੇ ਕਹਿੰਦੇ ਫਿਰ ਔਗਣ ਪੈਦਾ ਹੁੰਦੇ ਨੇ। ਕਿਤੇ ਨਾ ਕਿਤੇ ਬੱਚੇ ਦੀ ਤਰੱਕੀ ਦੇ ਵਿੱਚ ਉਹ ਗੱਲ ਰੁਕਾਵਟ ਬਣਦੀ ਹੈ, ਬੱਚਾ ਕੁਝ ਸਿੱਖਦਾ ਨਹੀਂ। ਤਾੜਨ ਮੈਂ ਅਵਿਕਾਰ, ਕਹਿੰਦੇ ਜੇ ਥੋੜ੍ਹਾ ਜਿਹਾ ਤਾੜੀਏ, ਤਾੜਨ ਦਾ ਭਾਵ ਇਹ ਨਹੀਂ ਕਿ ਬੱਚਿਆਂ ਨੂੰ ਅਸੀਂ ਕੁੱਟੀਏ ਜਾਂ ਉਹਨਾਂ ਨਾਲ ਕਿਸ ਤਰ੍ਹਾਂ ਦਾ ਇਸ ਤਰ੍ਹਾਂ ਦਾ ਵਿਵਹਾਰ ਕਰੀਏ ਜੋ ਉਹਨਾਂ ਨੂੰ ਭੈੜਾ ਲੱਗੇ। ਸੋ ਕਹਿਣ ਦਾ ਭਾਵ ਬੱਚਿਆਂ ਨੂੰ ਥੋੜ੍ਹਾ ਜਿਹਾ ਝਿੜਕ ਕੇ, ਚੰਗੇ ਮਾੜੇ ਦੀ ਪਹਿਚਾਣ ਕਰਵਾ ਕੇ ਸਾਨੂੰ ਚੱਲਣਾ ਚਾਹੀਦਾ ਹੈ ਪਰਿਵਾਰ ਦੇ ਵਿੱਚ। ਇਹ ਸੋਚੀਏ ਵੀ ਜਿਹੜੀ ਮੰਗ ਅਸੀਂ ਇਹਨਾਂ ਦੀ ਪੂਰੀ ਕਰ ਰਹੇ ਹਾਂ, ਉਹ ਜਾਇਜ਼ ਹੈ ਜਾਂ ਨਜਾਇਜ਼ ਹੈ। ਜੇ ਨਜਾਇਜ਼ ਹੈ ਤਾਂ ਨਾ ਕਰੀਏ, ਜਾਇਜ਼ ਹੈ ਤਾਂ ਇਹ ਦੇਖਣਾ ਕਰੀਏ ਕਿਤੇ ਸਮੇਂ ਤੋਂ ਪਹਿਲਾਂ ਤਾਂ ਨਹੀਂ ਪੂਰੀ ਕਰ ਰਹੇ। ਕਿਉਂਕਿ ਕੁਝ ਚੀਜ਼ਾਂ ਸਾਨੂੰ ਲੋੜੀਂਦੀਆਂ ਨੇ, ਬੱਚਿਆਂ ਨੂੰ ਲੋੜੀਂਦੀਆਂ ਨੇ, ਪਰ ਇੱਕ ਹੱਦ 'ਤੇ ਜਾ ਕੇ, ਇੱਕ ਸਮੇਂ 'ਤੇ ਜਾ ਕੇ। ਜਿਵੇਂ ਅੱਜ ਕੱਲ੍ਹ ਆਪਾਂ ਦੇਖਦੇ ਹਾਂ ਵੀ ਮੋਬਾਇਲ ਬੱਚਿਆਂ ਦੇ ਹੱਥਾਂ 'ਚ, ਛੋਟੇ ਛੋਟੇ ਬੱਚਿਆਂ ਦੇ ਹੱਥਾਂ 'ਚ ਮਾਤਾ ਪਿਤਾ ਮੋਬਾਇਲ ਦੇ ਦਿੰਦੇ ਆ, ਅਤੇ ਵੱਡੇ ਹੋ ਕੇ ਉਹਨਾਂ ਦੀ ਲੋੜ ਬਣਦੀ ਹੈ। ਛੋਟੇ ਹੁੰਦਿਆਂ ਨੂੰ ਜਦੋਂ ਆਪਾਂ ਦਿੰਦੇ ਹਾਂ ਤਾਂ ਉਹ ਕਿਤੇ ਨਾ ਕਿਤੇ ਔਗਣ ਹੀ ਆਉਂਦੇ ਨੇ ਬੱਚਿਆਂ 'ਚ। ਫਿਰ ਉਹ ਕਹਿੰਦੇ ਕਰਨਾ ਕੀ ਚਾਹੀਦਾ? ਕਹਿੰਦੇ ਤਾਤੇ ਸੁੱਤ ਅਰ ਸਿੱਖ ਕੋ। ਸੁੱਤ ਕਹਿੰਦੇ ਨੇ ਪੁੱਤਰ ਨੂੰ, ਸਿੱਖ ਕਹਿੰਦੇ ਨੇ ਚੇਲੇ ਨੂੰ, ਵਿਦਿਆਰਥੀ ਨੂੰ। ਤਾੜਨ ਬਹੁ ਗੁਣਕਾਰ, ਕਹਿੰਦੇ ਜੇ ਥੋੜ੍ਹਾ ਝਿੜਕ ਦਿਆਂਗੇ ਤਾਂ ਉਹ ਗੁਣਕਾਰੀ ਹੋਏਗਾ ਬੱਚੇ ਲਈ, ਬੱਚੇ ਦੀ ਜ਼ਿੰਦਗੀ ਲਈ। ਸੋ ਮਾਤਾ ਪਿਤਾ ਨੂੰ ਚਾਹੀਦਾ ਕਿ ਬੱਚਿਆਂ ਦੇ ਨਾਲ ਇਸ ਤਰ੍ਹਾਂ ਦਾ ਵਿਵਹਾਰ ਕਰੀਏ ਅਸੀਂ ਕਿ ਬੱਚੇ ਕੁਰਾਹੇ ਨਾ ਪੈਣ। ਨਿਰਾ ਅਸੀਂ ਪਿਆਰ ਦੇ ਵਿੱਚ, ਮੋਹ ਦੇ ਵਿੱਚ ਨਾ ਫਸੀਏ। ਕਿਤੇ ਨਾ ਕਿਤੇ ਅਸੀਂ ਬੱਚਿਆਂ ਨੂੰ ਚੰਗੇ ਮਾੜੇ ਦੀ ਪਹਿਚਾਣ, ਜੇ ਥੋੜ੍ਹਾ ਜਿਹਾ ਅਸੀਂ ਸ਼ਬਦਾਂ ਨੂੰ ਮਾੜਾ ਜਿਹਾ ਪਿਆਰ ਤੋਂ ਬਗੈਰ ਵਰਤ ਲਵਾਂਗੇ ਨਾ, ਤਾਂ ਸ਼ਾਇਦ ਕਿਤੇ ਨਾ ਕਿਤੇ ਬੱਚਿਆਂ ਦੀ ਜ਼ਿੰਦਗੀ ਬਣ ਜਾਵੇਗੀ। ਸੋ ਕਿ ਕਿਸ ਤਰ੍ਹਾਂ ਦਾ ਵਿਵਹਾਰ ਅੱਗੇ ਚੱਲ ਕੇ ਫਿਰ ਇਹ ਵੀ ਦੱਸਦੇ ਨੇ, ਕਹਿੰਦੇ 5 ਵਰਖ ਤੱਕ ਲਾਡ ਹੈ, ਤਾੜਨ ਹੈ ਖਟ ਮਾਹੀ। 5 ਸਾਲਾਂ ਤੱਕ ਕਹਿੰਦੇ ਬੱਚੇ ਦੇ ਨਾਲ ਪਿਆਰ ਦਾ ਵਿਵਹਾਰ ਕਰੋ, ਤਾੜਨ ਹੈ ਖਟ ਮਾਹੀ। 6 ਸਾਲ ਦਾ ਜਦੋਂ ਬੱਚਾ ਹੋ ਜੇ ਥੋੜ੍ਹਾ ਜਿਹਾ, ਫਿਰ ਉਹਨੂੰ ਚੰਗੇ ਮਾੜੇ ਦੀ ਪਹਿਚਾਣ ਕਰਾਉਣੀ ਚਾਹੀਦੀ ਹੈਗੀ। ਪੁੱਤਰ ਮਿੱਤਰ ਸਮ ਹੋਤਾ ਹੈ ਜਬ ਖੋੜਸ ਤੱਕ ਜਾਹੀ। ਕਹਿੰਦੇ ਪੁੱਤਰ ਦੇ ਨਾਲ ਫਿਰ ਮਿੱਤਰਤਾ ਦਾ ਵਿਵਹਾਰ ਕਰਨਾ ਹੈ, ਕਦੋਂ ਕਰਨਾ ਹੈ? ਜਦੋਂ 16 ਸਾਲ ਦੀ ਉਮਰ ਤੇ ਬੱਚਾ ਪਹੁੰਚ ਗਿਆ। 5 ਸਾਲਾਂ ਤੱਕ ਪਿਆਰ ਕਰੋ, 6 ਸਾਲਾਂ ਤੋਂ ਥੋੜ੍ਹਾ ਜਿਹਾ ਉਵੇਂ ਚੱਲੀ ਆ ਭਈ ਬੱਚੇ ਨੂੰ ਥੋੜ੍ਹਾ ਝਿੜਕੀਏ ਵੀ, ਚੰਗੇ ਮਾੜੇ ਦੀ ਪਹਿਚਾਣ ਕਰਾਈਏ। 16 ਸਾਲ ਦੀ ਉਮਰ ਤੋਂ ਪੁੱਤਰ ਦੇ ਨਾਲ ਮਿੱਤਰਾਂ ਦਾ ਵਿਵਹਾਰ ਕਰਨਾ ਚਾਹੀਦਾ, ਮਿੱਤਰਾਂ ਵਾਲਾ। ਸੋ ਆਸ ਕਰਦੇ ਹਾਂ ਵੀਡੀਓ ਆਪ ਸਭ ਨੂੰ ਪਸੰਦ ਆਵੇਗੀ। ਸ਼ੇਅਰ ਵੀ ਕਰਿਓ, ਲਾਈਕ ਕਮੈਂਟ ਕਰਨਾ ਜੀ। ਤੇ ਬੱਚਿਆਂ ਦੇ ਨਾਲ ਉਸ ਤਰ੍ਹਾਂ ਦਾ ਅਸੀਂ ਵਿਵਹਾਰ ਕਰੀਏ ਕਿ ਬੱਚੇ ਕੁਰਾਹੇ ਨਾ ਪੈਣ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।